ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ, ਉਹ ਹਵਾ 'ਚ ਹੈ?
ਬਿਲਕੁਲ ਨਹੀਂ ਜੀ, ਹਵਾ 'ਚ ਅਸੀਂ ਜਿਹੜੇ ਪਿਛਲੇ
ਫਿਰ ਇਹ ਲਾਸ਼ਾਂ ਕਿਵੇਂ ਆ?
ਤਿੰਨ ਵਾਰੀ ਦਾਖਲ ਕਰਨ ਤੋਂ ਬਾਵਜੂਦ ਵੀ ਬੰਦਾ ਜਿਹੜਾ ਹੈਗਾ ਉਹ ਆ ਕੇ ਫੇਰ ਸ਼ੁਰੂ ਕਰ ਲੇ, ਤਾਂ ਉਹਦੇ ਵਿੱਚ ਬੰਦੇ ਦੀ will power ਵੀ ਤਾਂ ਕਰੇ।
ਜੇ ਮਿਲਦਾ ਤਾਂ ਹੀ ਕਰਦੇ।
ਨਹੀਂ, ਅਸੀਂ ਤਾਂ ਤਿਆਰ ਬੈਠੇ ਹਾਂ, ਮੈਡੀਕਲ ਅੱਜ ਜਿਹੜੀ ਟੀਮ ਆਏਗੀ ਉਹ ਇਹੀ ਤਿਆਰ ਬੈਠੇ ਹਾਂ ਵੀ ਮੁਕੱਦਮਾ।
ਪਿੰਡ ਸ਼ਰੇਆਮ ਕਹਿ ਰਿਹਾ ਵੀ ਪਿੰਡ ਦੇ ਮੈਡੀਕਲਾਂ ਦੇ ਨਸ਼ਾ ਵਿਕਦਾ ਹੈ।
ਪਿੰਡ ਜੀ ਗਿਆਰਾਂ ਸੌ ਦੇ ਕਰੀਬ ਬੰਦੇ ਜਿਹੜੇ ਹੈਗੇ ਨੇ ਇਸ ਛੇ ਮਹੀਨੇ, ਲਾਸਟ ਛੇ ਮੰਥ ਦੇ ਵਿੱਚ ਅਸੀਂ ਜਿਹੜੇ ਹਨ ਅੰਦਰ ਭੇਜੇ ਨੇ।
ਹੂੰ ਗਿਆਰਾਂ ਸੌ ਪਰਚਿਆਂ ਦਾ ਅੰਕੜਾ ਹੈ, ਜ਼ਮੀਨੀ ਪੱਧਰ ਤੇ ਕੀ ਹੈ?
ਕੋਈ ਹੈ ਆਂਕੜਾ ਨਹੀਂ ਜੀ, ਫਿਰ ਤਾਂ ਬਚ ਜਾਂਦਾ, ਫਿਰ ਤਾਂ ਮਰਦਾ ਹੀ ਨਹੀਂ ਬੰਦਾ।
ਚਾਰ ਲਾਸ਼ਾਂ ਹੋਈਆਂ ਜੀ, ਇੱਕ ਅੱਧੀ ਹੋਵੇ ਤਾਂ ਚਲੋ ਮੰਨ।
ਨਹੀਂ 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 ਜੀ, ਕੋਈ ਮੈਡੀਕਲ ਜਿਹੜੀ ਹੈਗੀ ਹੈ ਕੋਈ ਉਹ ਨਹੀਂ ਹੈ। ਬੰਦਾ ਤੁਸੀਂ ਉਹਦੀ ਸਿਹਤ ਦੇਖੋ।
ਇੱਥੇ ਪੁਲਿਸ ਦੇ ਅਧਿਕਾਰੀ ਮੌਜੂਦ ਆ ਗੱਲਬਾਤ ਕਰਨ ਦੀ। ਕੀ ਕੀ ਕਹਿਣਾ ਚਾਹੋਗੇ ਸਰ ਤੁਸੀਂ ਇਸ ਸਾਰੇ?
ਅਸੀਂ ਤਿਆਰ ਬੈਠੇ ਹਾਂ ਜੀ ਮੁਕੱਦਮਾ ਦਰਜ ਕਰਨ ਵਾਸਤੇ, ਤੇ ਕਹਿ ਰਹੇ ਹਾਂ ਵੀ ਬਿਆਨ ਲਿਖਾਓ ਸਾਡੇ ਕੋਲ ਜੋ ਵੀ ਹੈਗਾ।
ਕੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ, ਉਹ ਹਵਾ 'ਚ ਹੈ?
ਬਿਲਕੁਲ ਨਹੀਂ ਜੀ, ਹਵਾ 'ਚ ਅਸੀਂ ਜਿਹੜੇ ਪਿਛਲੇ ਪਿਛਲੇ ਛੇ ਮਹੀਨਿਆਂ ਦੇ ਵਿੱਚ ਅਸੀਂ ਇੱਕ ਸੌ ਗਿਆਰਾਂ ਸੌ ਬੰਦੇ ਅੰਦਰ ਦਿੱਤੇ ਨੇ, ਨੌ ਸੌ ਸਮਥਿੰਗ ਅਸੀਂ ਮੁਕੱਦਮੇ ਦਰਜ ਕਰਾਏ ਨੇ, ਦੋ ਕਿਲੋ ਦੋ ਕਿਲੋ ਦਸ ਦੋ ਕੁਇੰਟਲ ਤੇ ਦਸ ਕਿਲੋ ਦੇ ਵਿੱਚ ਹੈਰੋਇਨ ਬਰਾਮਦ ਕੀਤੀ ਹੈ।
ਫਿਰ ਇਹ ਲਾਸ਼ਾਂ ਕਿਵੇਂ ਆ? ਜੀ
ਕਰੀਬ ਕਾਫੀ ਜਿਹੜੇ ਹੈਗੇ ਨੇ ਡਰੱਗਸ ਦੇ ਪਰਚੇ ਜਿਹੜੇ ਹੈਗੇ ਦਰਜ ਕੀਤੇ ਨੇ। ਹੁਣ ਇਹ ਇਹਦੇ ਵਿੱਚ ਇਹ ਵੀ ਪਤਾ ਲੱਗਾ ਵੀ ਇੱਕ ਇਹ ਇੱਕ ਸਾਲ ਤੋਂ ਜਿਹੜਾ ਹੈਗਾ ਬੰਦਾ ਬਿਮਾਰ ਹੈਗਾ, ਜਿਹੜਾ ਕਿ ਨਸ਼ਾ ਕਰਦਾ ਸੀ ਤੇ ਉਹ ਉਹਦੇ ਕੋਲ ਪੈਸੇ ਨਹੀਂ ਸੀ।
ਹਾਂਜੀ।
ਉਹ ਉਹ ਵੀ ਪਿਛਲੀ ਲਾਸਟ ਈਅਰ ਦੀ ਵੀਡੀਓ ਵੀ ਹੈਗੀ ਹੈ। ਬੰਦਾ ਇੱਕ ਤੁਸੀਂ ਦੇਖੋ, ਇੱਕ ਦੇ ਪੈਰ ਦੇ ਵਿੱਚ ਬੈੱਡ ਸੋਰ ਹੋਈ ਹੈ, ਇੱਕ ਦੇ ਵਿੱਚ ਪੈਰ ਦੇ ਵਿੱਚ ਜਿਹੜੇ ਆਲਰੇਡੀ ਜਿਹੜੇ ਹੈਗੇ ਨੇ ਕੋਈ ਉਹ ਜ਼ਖਮ ਹੋਏ ਹੋਏ ਨੇ ਪੁਰਾਣੇ, ਉਹ ਉਹ ਜਿਹੜਾ ਹੈਗਾ ਉਹ ਕਿੱਥੋਂ ਆ ਗਈ ਇਹ ਚੀਜ਼ ਹੈਗੀ।
ਹੂੰ
ਅਸੀਂ ਤਾਂ ਤਿਆਰ ਬੈਠੇ ਹਾਂ, ਮੈਡੀਕਲ ਅੱਜ ਜਿਹੜੀ ਟੀਮ ਆਏਗੀ ਉਹ ਇਹੀ ਤਿਆਰ ਬੈਠੇ ਹਾਂ ਵੀ ਮੁਕੱਦਮਾ।
ਪਿੰਡ ਸ਼ਰੇਆਮ ਕਹਿ ਰਿਹਾ ਵੀ ਪਿੰਡ ਦੇ ਮੈਡੀਕਲਾਂ ਦੇ ਚਿੱਟਾ ਵਿਕਦਾ ਹੈ, ਉਹ ਸੌਰੀ ਨਸ਼ਾ ਵਿਕਦਾ ਹੈ।
ਪਿੰਡ ਦੇਖੋ ਜੀ ਦੇਖੋ ਜੀ ਮੈਡੀਕਲ ਟੀਮਾਂ ਦੀ ਚੈੱਕਅਪ ਜਿਹੜੀ ਹੈਗੀ ਹੈ ਉਹ ਡਰੱਗ ਇੰਸਪੈਕਟਰ ਰਾਹੀਂ ਹੁੰਦੀ ਹੈ, ਸਾਡੇ ਵੱਲੋਂ ਵੀ ਹੁੰਦੀ ਹੈ।
ਹੂੰ
ਅਸੀਂ ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਕਰਦੇ ਹਾਂ, ਤਾਂ ਹੀ ਅਸੀਂ ਜਿਹੜੇ ਹੈਗੇ ਗਿਆਰਾਂ ਸੌ ਦੇ ਕਰੀਬ ਬੰਦੇ ਜਿਹੜੇ ਹੈਗੇ ਨੇ ਇਸ ਛੇ ਮਹੀਨੇ, ਲਾਸਟ ਛੇ ਮੰਥ ਦੇ ਵਿੱਚ ਅਸੀਂ ਜਿਹੜੇ ਹਨ ਅੰਦਰ ਭੇਜੇ ਨੇ।
ਹੂੰ
ਇਹ ਡਰੱਗਸ ਵੀ ਇਹ ਕਰ ਰਹੇ। ਹੁਣ ਇਹ ਇੱਕ ਹੁਣ ਇੱਥੋਂ ਪਿੰਡ ਤੋਂ ਪਤਾ ਲੱਗਿਆ ਵੀ ਤਿੰਨ ਵਾਰੀ ਬੰਦਾ ਦਾਖਲ ਹੋਇਆ, ਤਿੰਨ ਵਾਰੀ ਬੰਦਾ ਦਾਖਲ ਹੋਣ ਤੋਂ ਬਾਅਦ ਫਿਰ ਆ ਗਿਆ, ਫਿਰ ਆ ਕੇ ਸ਼ੁਰੂ ਕਰਦੇ। ਉਹਦੇ 'ਚ ਸਾਡਾ ਤਾਂ ਫਰਜ਼ ਹੈ, ਅਸੀਂ ਤੇ ਲੋਕਾਂ ਨੂੰ ਮੋਟੀਵੇਟ ਕਰ ਰਹੇ ਹਾਂ ਵੀ ਦਾਖਲ ਹੋਵੋ, ਆਪਣਾ ਨਸ਼ਾ ਛੁਡਾਓ।
ਹੂੰ ਹੂੰ
ਤੇ ਜੇ ਦਾਖਲ ਤਿੰਨ ਵਾਰੀ ਦਾਖਲ ਕਰਨ ਤੋਂ ਬਾਵਜੂਦ ਵੀ ਬੰਦਾ ਜਿਹੜਾ ਹੈਗਾ ਉਹ ਆ ਕੇ ਫੇਰ ਸ਼ੁਰੂ ਕਰ ਲੇ, ਤਾਂ ਉਹਦੇ ਵਿੱਚ ਬੰਦੇ ਦੀ will power ਵੀ ਤਾਂ ਕਰੇ।
ਮਤਲਬ ਜੇ ਮਿਲਦਾ ਤਾਂ ਹੀ ਕਰਦੇ ਜੀ ਇਹ।
ਨਹੀਂ ਮਿਲਦਾ ਨਹੀਂ ਹੈ ਉਹ। ਹੁਣ ਜੇ ਮਿਲਦਾ ਹੁੰਦਾ ਤਾਂ ਫਿਰ ਇਹ ਚੀਜ਼ ਕਰਦੇ ਨੇ, ਫਿਰ ਤਾਂ ਬਚ ਜਾਂਦਾ, ਫਿਰ ਤਾਂ ਮਰਦਾ ਹੀ ਨਹੀਂ ਬੰਦਾ।
ਚਾਰ ਲਾਸ਼ਾਂ ਹੋਈਆਂ ਜੀ, ਇੱਕ ਅੱਧੀ ਹੋਵੇ ਤਾਂ ਚਲੋ ਮੰਨ ਲਈਏ।
ਨਹੀਂ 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 ਜੀ, ਕੋਈ ਮੈਡੀਕਲ ਜਿਹੜੀ ਹੈਗੀ ਹੈ ਕੋਈ ਉਹ ਨਹੀਂ ਹੈ। ਬੰਦਾ ਤੁਸੀਂ ਉਹਦੀ ਸਿਹਤ ਦੇਖੋ, ਇਹ ਕਿੰਨੇ ਚਿਰ ਤੋਂ ਬੰਦਾ ਜਿਹੜਾ ਹੈਗਾ ਹਾਰਡਲੀ ਜਿਹੜਾ ਬੈੱਡ ਜਿਹਨੂੰ ਬੈੱਡ ਸੋਰ ਹੋਈ ਹੋਵੇ ਉਹ ਉਹ ਤੇ ਨਹੀਂ ਇਸ ਕਾਊਂਟ ਇਸ ਦੇ ਇਸ ਦੇ ਵਿੱਚ ਆਊਗਾ ਵੀ ਉਸ ਦੇ ਵਿੱਚ ਹੈਗਾ।
ਹੂੰ ਹੂੰ
ਅਸੀਂ ਸਾਡਾ ਸਾਡਾ ਸਾਡੀ ਪ੍ਰਾਇੋਰਟੀ ਹੈਗੀ ਜੀ ਬਿਲਕੁਲ। ਅਸੀਂ ਗਿਆਰਾਂ ਸੌ ਦੇ ਵੱਧ ਮੁਕੱਦਮੇ ਦਰਜ ਕਰਕੇ ਤੇ ਜਿਹੜੇ ਮੁਕੱਦਮੇ ਦੋਸ਼ੀਆਂ ਨੂੰ ਜੇਲ੍ਹ ਭੇਜਿਆ, ਇਸੇ ਕਰਕੇ ਭੇਜਿਆ। ਅਸੀਂ ਹੁਣ ਵੀ ਤਿਆਰ ਬੈਠੇ ਹਾਂ ਜੀ, ਜਿਹਦੇ ਖਿਲਾਫ ਵੀ ਤੁਹਾਨੂੰ ਲੱਗਦਾ ਵੀ ਜੋ ਹੈਗਾ ਕੋਈ ਵੇਚ ਰਿਹਾ ਬੰਦਾ, ਬਿਆਨ ਲਿਖਾਓ, ਅਸੀਂ ਪਰਚਾ ਦਰਜ ਕਰਨ ਨੂੰ ਤਿਆਰ ਬੈਠੇ ਹਾਂ। ਪੁਲਿਸ ਤੇ ਹੈਗੇ। ਦੂਸਰਾ ਵੀ ਦੇਖੋ, ਉਹਦਾ ਵੀ ਲੱਤ ਖਰਾਬ ਹੋਈ ਹੈ, ਉਹ ਵੀ ਉਹ ਸਮੈਲ ਆ ਰਹੀ ਹੈ। ਉਹ ਹੁਣ ਇਹ ਤੇ ਦੇਖੋ ਲੱਤ ਥੋੜੀ ਇਹ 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 ਰੀਜ਼ਨ ਉਹਦੇ ਨਾਲ ਤਾਂ ਨਹੀਂ ਹੋਊਗੀ। ਇਹ ਉਹਦਾ ਬਾਕੀ ਡਾਕਟਰ ਸਾਹਿਬ ਦੱਸਣਗੇ ਵੀ ਕੀ ਕਿਸ ਕਰਕੇ ਡੈਥ ਹੋਈ ਹੈ।
ਮਤਲਬ ਗਿਆਰਾਂ ਸੌ ਪਰਚਿਆਂ ਦਾ ਅੰਕੜਾ ਹੈ, ਜ਼ਮੀਨੀ ਪੱਧਰ ਤੇ ਕੀ ਹੈ?
ਆਂਕੜਾ ਨਹੀਂ ਜੀ, ਦੋ ਸੌ ਦਸ ਦੋ ਕੁਇੰਟਲ ਦਸ ਕਿਲੋ ਦੇ ਹੈਰੋਇਨ ਅਸੀਂ ਲਾਸਟ ਛੇ ਮੰਥ 'ਚ ਰਿਕਵਰ ਕੀਤੀ ਹੈ। ਇਹ ਜ਼ਮੀਨੀ ਆંਕੜਾ ਨਹੀਂ ਹੈ।
ਹੂੰ
ਅਸੀਂ ਇਹ ਇਹ ਜਿਹੜਾ ਹੈਗਾ ਵੀ ਤੁਸੀਂ ਜ਼ਮੀਨੀ ਆંਕੜਾ ਕਹੋਗੇ, ਇਸ ਤੋਂ ਇਲਾਵਾ ਵੀ ਅਸੀਂ ਬਹੁਤ ਮੁਕੱਦਮੇ ਦਰਜ ਕੀਤੇ ਨੇ ਜਿਹੜੇ ਆ ਜਿਹੜੇ ਗੋਲੀਆਂ ਦੇ ਦੂਸਰੇ ਦੇ ਕਾਫੀ ਮੁਕੱਦਮੇ ਦਰਜ ਕੀਤੇ ਨੇ। ਅਸੀਂ ਜ਼ਮੀਨੀ ਆંકੜਾ ਨਹੀਂ ਅਸੀਂ ਦੱਸ ਰਹੇ, ਜੋ ਫੈਕਟ ਹੈਗਾ ਉਹ ਦੱਸ ਰਹੇ ਹਾਂ ਤੁਹਾਨੂੰ।
ਤੁਹਾਡਾ ਸਰ ਨੈਕਸਟ ਸਟੈਪ ਕੀ ਹੋਏਗਾ?
ਨੈਕਸਟ ਸਟੈਪ ਜਿਹੜਾ ਹੈਗਾ, ਅਸੀਂ ਜਿਹਦੇ ਖਿਲਾਫ ਵੀ ਬਿਆਨ ਲਿਖਾਂਗੇ, ਮੁਕੱਦਮਾ ਦਰਜ ਕਰਾਂਗੇ, ਇਹੀ ਗ੍ਰਿਫਤਾਰ ਕਰਾਂਗੇ, ਜਿਹੜਾ ਵੀ ਹੋਊਗਾ ਇਸ ਦੇ ਵਿੱਚ ਆਏਗਾ। ਅਸੀਂ ਤਿਆਰ ਬੈਠੇ
ਤਾਂ ਗੱਲਬਾਤ ਕੀਤੀ ਐਸਪੀ ਸਾਹਿਬ ਦੇ ਨਾਲ, ਉਹਨਾਂ ਦਾ ਇਹ ਕਹਿਣਾ ਹੈ ਕਈ ਤਰ੍ਹਾਂ ਦੇ ਕਿ ਅਸੀਂ ਇੰਨੇ ਪਰਚੇ ਦਰਜ ਕੀਤੇ ਆ, ਸਭ ਕੁਝ ਕੀਤਾ ਹੈ, ਪਰ ਅਸਲ ਹਕੀਕਤ ਜਿਹੜੀ ਆ ਉਹ ਆ ਆ ਚੀਜ਼ਾਂ ਬਿਆਨ ਕਰ ਰਹੀਆਂ ਆ। ਜਿਹੜੀਆਂ ਮਾਵਾਂ ਭੈਣਾਂ ਜਿਹੜੀਆਂ ਆਪਣੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਦੀਆਂ ਲਾਸ਼ਾਂ ਲੈ ਕੇ ਬੈਠੀਆਂ, ਅਸਲ ਹਕੀਕਤ ਜਿਹੜੀ ਆ ਉਹ ਬਿਆਨ ਕਰ ਰਹੀ ਆ। ਉਹ ਆ ਤਸਵੀਰ ਬੜੀ ਭਿਆਨਕ ਤਸਵੀਰ ਹੈ ਪੰਜਾਬ ਦੀ, ਗੁਰੂ ਹਰਸਹਾਇ ਦੀ ਇਹ ਤਸਵੀਰ ਹੈ ਜਿੱਥੇ ਤੁਸੀਂ ਇਹ ਦੇਖ ਰਹੇ ਹੋ। ਲੋਕ ਆਵਾਜ਼ ਟੀਵੀ ਦੇ ਨਾਲ ਤੁਸੀਂ ਇਹ ਸਾਰੀ ਰਿਪੋਰਟ ਦੇਖੀ ਹੈ। ਆ ਤੁਹਾਡੇ ਟੀ-ਸ਼ਰਟ ਪਾਈ ਹੈ ਯੁੱਧ ਨਸ਼ਿਆਂ ਵਿਰੁੱਧ ਦੀ, ਨਸ਼ਾ ਖਤਮ ਫਿਰ ਵੀ ਨਹੀਂ ਹੋਇਆ, ਤੁਸੀਂ ਟੀ-ਸ਼ਰਟ ਵੀ ਪਾ ਲਈ ਪਿੰਡ 'ਚ ਹੈਂ।
ਅਸੀਂ ਨਸ਼ਾ ਕਰਦੇ ਨਹੀਂ ਭਾਈ ਕੋਈ।
ਨਹੀਂ, ਮੈਂ ਕਹਿਣਾ ਵੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਤੁਸੀਂ ਟੀ-ਸ਼ਰਟ ਪਾਈ ਹੈ।
ਮੈਂ ਤਾਂ ਵੈਸੇ ਟੀ-ਸ਼ਰਟ ਪਾਈ ਹੈ ਜੀ।
ਨਹੀਂ, ਉਹ ਯੁੱਧ ਨਸ਼ਾ ਯੁੱਧ ਖਤਮ ਹੋਇਆ ਨਸ਼ਾ ਕਿ ਨਹੀਂ ਹੋਇਆ?
ਨਹੀਂ ਹੋਇਆ ਭਾਈ।
ਨਹੀਂ ਹੋਇਆ ਫਿਰ ਇਹ ਟੀ-ਸ਼ਰਟ ਵੈਸੇ ਹੀ ਪਾ ਲਈ ਤੁਸੀਂ?
ਨਾ। ਨਹੀਂ, ਮੈਂ ਆਪਾਂ ਤਾਂ ਕਰਦੇ ਨਹੀਂ ਕੋਈ ਨਸ਼ਾ।
ਤੁਸੀਂ ਨਹੀਂ ਕਰਦੇ, ਜਿਹੜਾ ਕਰ ਅਸੀਂ ਨਹੀਂ ਇਹ ਕਹਿੰਦੇ, ਹੁਣ ਮੈਂ ਪਾ ਲਈ ਇਹ, ਮਤਲਬ ਪਿੰਡ ਚੋਂ ਖਤਮ ਹੋਇਆ ਕਿ ਨਹੀਂ ਹੋਇਆ?
ਨਹੀਂ ਹੋਇਆ।
ਯੁੱਧ ਨਸ਼ਾ ਵਿਰੁੱਧ ਨਹੀਂ ਹੈਗਾ ਇੱਥੇ?
ਨਹੀਂ ਜੀ।
ਠੀਕ ਹੈ।
ਹਾਂਜੀ।
ਇੱਥੇ ਸੈਮੀਨਾਰ ਹੋਏ ਆ ਯੁੱਧ ਨਸ਼ੇ ਵਿਰੁੱਧ?
ਤੁਸੀਂ ਵੀ ਇਹ ਗੱਲ ਮੰਨਦੇ ਹੋ?
ਨਹੀਂ ਜੀ।
ਕੋਈ ਸੈਮੀਨਾਰ ਨਹੀਂ ਹੋਇਆ?
ਨਹੀਂ ਹੋਇਆ।
ਹੋਏ ਆ ਜੀ, ਪਿਛਲੇ ਮਹੀਨੇ ਸੈਮੀਨਾਰ ਹੋਇਆ ਸੀ ਤੁਹਾਡੇ ਪਿੰਡ।
ਸਾਡੇ ਪਿੰਡ ਤਾਂ ਨਹੀਂ ਹੋਇਆ ਕੋਈ।
ਨਹੀਂ ਹੋਇਆ।
ਨਹੀਂ ਹੋਇਆ।
ਤਾਂ ਇਹ ਤਸਵੀਰਾਂ ਸਿਰਫ ਟੀ-ਸ਼ਰਟਾਂ ਉਹ ਨੌਜਵਾਨਾਂ ਦੇ ਪਾਈਆਂ ਜ਼ਰੂਰ ਹੈ, ਪਰ ਇਹ ਯੁੱਧ ਨਸ਼ਾ ਵਿਰੁੱਧ ਦੀਆਂ ਨਹੀਂ ਹੈ। ਤਾਂ ਤੁਸੀਂ ਦੇਖਿਆ ਗੁਰੂ ਹਰਸਹਾਇ ਤੋਂ ਸਾਡੀ ਰਿਪੋਰਟ, ਮਾਵਾਂ ਬਿਲਕ ਰਹੀਆਂ, ਤਿੰਨ ਤਿੰਨ ਲਾਸ਼ਾਂ ਰੱਖੀ ਰੱਖੀਆਂ ਸੜਕ ਦੇ ਉੱਤੇ, ਹਾਲਾਤ ਬੜੇ ਮੰਦੇ ਨੇ ਪੰਜਾਬ ਦੇ। ਇੱਥੇ ਪੁਲਿਸ ਦੇ ਅਧਿਕਾਰੀ ਮੌਜੂਦ ਆ, ਗੱਲਬਾਤ ਕਰਨ ਦੀ ਕੀ ਕੀ ਕਹਿਣਾ ਚਾਹੋਗੇ ਸਰ ਤੁਸੀਂ ਇਸ ਸਾਰੇ?
ਅਸੀਂ ਤਿਆਰ ਬੈਠੇ ਹਾਂ ਜੀ ਮੁਕੱਦਮਾ ਦਰਜ ਕਰਨ ਵਾਸਤੇ, ਤੇ ਕਹਿ ਰਹੇ ਹਾਂ ਵੀ ਬਿਆਨ ਲਿਖਾਓ ਸਾਡੇ ਕੋਲ ਜੋ ਵੀ ਹੈਗਾ।
ਕੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ ਉਹ ਹਵਾ 'ਚ ਹੈ?
ਬਿਲਕੁਲ ਨਹੀਂ ਜੀ, ਹਵਾ 'ਚ। ਅਸੀਂ ਜਿਹੜੇ ਪਿਛਲੇ ਪਿਛਲੇ ਛੇ ਮਹੀਨਿਆਂ ਦੇ ਵਿੱਚ ਅਸੀਂ ਇੱਕ ਸੌ ਗਿਆਰਾਂ ਸੌ ਬੰਦੇ ਅੰਦਰ ਦਿੱਤੇ ਨੇ, ਨੌ ਸੌ ਸਮਥਿੰਗ ਅਸੀਂ ਮੁਕੱਦਮੇ ਦਰਜ ਕਰਾਏ ਨੇ, ਦੋ ਕਿਲੋ ਦੋ ਕਿਲੋ ਦਸ ਦੋ ਕੁਇੰਟਲ ਤੇ ਦਸ ਕਿਲੋ ਦੇ ਵਿੱਚ ਹੈਰੋਇਨ ਬਰਾਮਦ ਕੀਤੀ ਹੈ।
ਫਿਰ ਇਹ ਲਾਸ਼ਾਂ ਕਿਵੇਂ ਆ? ਜੀ।
ਕਰੀਬ ਕਾਫੀ ਜਿਹੜੇ ਹੈਗੇ ਨੇ ਡਰੱਗਸ ਦੇ ਪਰਚੇ ਜਿਹੜੇ ਹੈਗੇ ਦਰਜ ਕੀਤੇ ਨੇ। ਹੁਣ ਇਹ ਇਹਦੇ ਵਿੱਚ ਇਹ ਵੀ ਪਤਾ ਲੱਗਾ ਵੀ ਇੱਕ ਇਹ ਇੱਕ ਸਾਲ ਤੋਂ ਜਿਹੜਾ ਹੈਗਾ ਬੰਦਾ ਬਿਮਾਰ ਹੈਗਾ, ਜਿਹੜਾ ਕਿ ਨਸ਼ਾ ਕਰਦਾ ਸੀ ਤੇ ਉਹ ਉਹਦੇ ਕੋਲ ਪੈਸੇ ਨਹੀਂ ਸੀ।
ਹਾਂਜੀ,
ਉਹ ਉਹ ਵੀ ਪਿਛਲੀ ਲਾਸਟ ਈਅਰ ਦੀ ਵੀਡੀਓ ਵੀ ਹੈਗੀ ਹੈ। ਬੰਦਾ ਇੱਕ ਤੁਸੀਂ ਦੇਖੋ, ਇੱਕ ਦੇ ਪੈਰ ਦੇ ਵਿੱਚ ਬੈੱਡ ਸੋਰ ਹੋਈ ਹੈ, ਇੱਕ ਦੇ ਵਿੱਚ ਪੈਰ ਦੇ ਵਿੱਚ ਜਿਹੜੇ ਆਲਰੇਡੀ ਜਿਹੜੇ ਹੈਗੇ ਨੇ ਕੋਈ ਉਹ ਜ਼ਖਮ ਹੋਏ ਹੋਏ ਨੇ ਪੁਰਾਣੇ, ਉਹ ਉਹ ਜਿਹੜਾ ਹੈਗਾ ਉਹ ਕਿੱਥੋਂ ਆ ਗਈ ਇਹ ਚੀਜ਼ ਹੈਗੀ।
ਹੂੰ
ਅਸੀਂ ਤਾਂ ਤਿਆਰ ਬੈਠੇ ਹਾਂ, ਮੈਡੀਕਲ ਅੱਜ ਜਿਹੜੀ ਟੀਮ ਆਏਗੀ ਉਹ ਇਹੀ ਤਿਆਰ ਬੈਠੇ ਹਾਂ ਵੀ ਮੁਕੱਦਮਾ।
ਪਿੰਡ ਸ਼ਰੇਆਮ ਕਹਿ ਰਿਹਾ ਵੀ ਪਿੰਡ ਦੇ ਮੈਡੀਕਲਾਂ ਦੇ ਚਿੱਟਾ ਵਿਕਦਾ ਹੈ, ਸੌਰੀ ਨਸ਼ਾ ਵਿਕਦਾ ਹੈ।
ਪਿੰਡ ਦੇਖੋ ਜੀ ਦੇਖੋ ਜੀ, ਮੈਡੀਕਲ ਟੀਮਾਂ ਦੀ ਚੈੱਕਅਪ ਜਿਹੜੀ ਹੈਗੀ ਹੈ ਉਹ ਡਰੱਗ ਇੰਸਪੈਕਟਰ ਰਾਹੀਂ ਹੁੰਦੀ ਹੈ, ਸਾਡੇ ਵੱਲੋਂ ਵੀ ਹੁੰਦੀ ਹੈ।
ਹੂੰ
ਅਸੀਂ ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਕਰਦੇ ਹਾਂ, ਤਾਂ ਹੀ ਅਸੀਂ ਜਿਹੜੇ ਹੈਗੇ ਗਿਆਰਾਂ ਸੌ ਦੇ ਕਰੀਬ ਬੰਦੇ ਜਿਹੜੇ ਹੈਗੇ ਨੇ ਇਸ ਛੇ ਮਹੀਨੇ ਲਾਸਟ ਛੇ ਮੰਥ ਦੇ ਵਿੱਚ ਅਸੀਂ ਜਿਹੜੇ ਹੈ ਅੰਦਰ ਭੇਜੇ ਨੇ।
ਹੂੰ
ਇਹ ਡਰੱਗਸ ਵੀ ਇਹ ਕਰ ਰਹੇ। ਹੁਣ ਇਹ ਇੱਕ ਹੁਣ ਇੱਥੋਂ ਪਿੰਡ ਤੋਂ ਪਤਾ ਲੱਗਿਆ ਵੀ ਤਿੰਨ ਵਾਰੀ ਬੰਦਾ ਦਾਖਲ ਹੋਇਆ, ਤਿੰਨ ਵਾਰੀ ਬੰਦਾ ਦਾਖਲ ਹੋਣ ਤੋਂ ਬਾਅਦ ਫਿਰ ਆ ਗਿਆ, ਫਿਰ ਆ ਕੇ ਸ਼ੁਰੂ ਕਰਦੇ। ਉਹਦੇ 'ਚ ਸਾਡਾ ਤਾਂ ਫਰਜ਼ ਹੈ, ਅਸੀਂ ਤੇ ਲੋਕਾਂ ਨੂੰ ਮੋਟੀਵੇਟ ਕਰ ਰਹੇ ਹਾਂ ਵੀ ਦਾਖਲ ਹੋਵੋ, ਆਪਣਾ ਨਸ਼ਾ ਛੁਡਾਓ।
ਹੂੰ
ਤੇ ਜੇ ਦਾਖਲ ਤਿੰਨ ਵਾਰੀ ਦਾਖਲ ਕਰਨ ਤੋਂ ਬਾਵਜੂਦ ਵੀ ਬੰਦਾ ਜਿਹੜਾ ਹੈਗਾ ਉਹ ਆ ਕੇ ਫੇਰ ਸ਼ੁਰੂ ਕਰ ਲੇ, ਤਾਂ ਉਹਦੇ ਵਿੱਚ ਬੰਦੇ ਦੀ will power ਵੀ ਤਾਂ ਕਰੇ।
ਮਤਲਬ ਮੈਂ- ਜੇ ਮਿਲਦਾ ਤਾਂ ਹੀ ਕਰਦਾ ਜੀ ਇਹ।
ਨਹੀਂ ਮਿਲਦਾ ਨਹੀਂ ਹੈ ਉਹ। ਹੁਣ ਜੇ ਮਿਲਦਾ ਹੁੰਦਾ ਤਾਂ ਫਿਰ ਇਹ ਚੀਜ਼ ਕਰਦੇ ਨੇ, ਫਿਰ ਤਾਂ ਬਚ ਜਾਂਦਾ, ਫਿਰ ਤਾਂ ਮਰਦਾ ਹੀ ਨਹੀਂ ਬੰਦਾ।
ਚਾਰ ਲਾਸ਼ਾਂ ਹੋਈਆਂ ਜੀ, ਇੱਕ ਅੱਧੀ ਹੋਵੇ ਤਾਂ ਚਲੋ ਮੰਨ ਲਈਏ।
ਨਹੀਂ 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 ਜੀ, ਕੋਈ ਮੈਡੀਕਲ ਜਿਹੜੀ ਹੈਗੀ ਹੈ ਕੋਈ ਉਹ ਨਹੀਂ ਹੈ। ਬੰਦਾ ਤੁਸੀਂ ਉਹਦੀ ਸਿਹਤ ਦੇਖੋ, ਇਹ ਕਿੰਨੇ ਚਿਰ ਤੋਂ ਬੰਦਾ ਜਿਹੜਾ ਹੈਗਾ ਹਾਰਡਲੀ ਜਿਹੜਾ ਬੈੱਡ, ਜਿਹਨੂੰ ਬੈੱਡ ਸੋਰ ਹੋਈ ਹੋਵੇ, ਉਹ ਉਹ ਤੇ ਨਹੀਂ ਇਸ ਕਾਊਂਟ ਇਸ ਦੇ ਇਸ ਦੇ ਵਿੱਚ ਆਊਗਾ ਵੀ ਉਸ ਦੇ ਵਿੱਚ ਹੈਗਾ।
ਹੂੰ ਹੂੰ
ਅਸੀਂ ਸਾਡਾ ਸਾਡਾ ਸਾਡੀ ਪ੍ਰਾਇੋਰਟੀ ਹੈਗੀ ਜੀ ਬਿਲਕੁਲ। ਅਸੀਂ ਗਿਆਰਾਂ ਸੌ ਦੇ ਵੱਧ ਮੁਕੱਦਮੇ ਦਰਜ ਕਰਕੇ ਤੇ ਜਿਹੜੇ ਮੁਕੱਦਮੇ ਦੋਸ਼ੀਆਂ ਨੂੰ ਜੇਲ੍ਹ ਭੇਜਿਆ, ਇਸੇ ਕਰਕੇ ਭੇਜਿਆ। ਅਸੀਂ ਹੁਣ ਵੀ ਤਿਆਰ ਬੈਠੇ ਹਾਂ ਜੀ, ਜਿਹਦੇ ਖਿਲਾਫ ਵੀ ਤੁਹਾਨੂੰ ਲੱਗਦਾ ਵੀ ਜੋ ਹੈਗਾ ਕੋਈ ਵੇਚ ਰਿਹਾ ਬੰਦਾ, ਬਿਆਨ ਲਿਖਾਓ, ਅਸੀਂ ਪਰਚਾ ਦਰਜ ਕਰਨ ਨੂੰ ਤਿਆਰ ਬੈਠੇ ਹਾਂ। ਪੁਲਿਸ ਤੇ ਹੈਗੇ।
ਹੋਇਆ, ਬਾਕੀ ਤਾਂ ਨਸ਼ੇ
ਦੂਸਰਾ ਵੀ ਦੇਖੋ, ਉਹਦਾ ਵੀ ਲੱਤ ਖਰਾਬ ਹੋਈ ਹੈ, ਉਹ ਵੀ ਉਹ ਸਮੈਲ ਆ ਰਹੀ ਹੈ। ਉਹ ਹੁਣ ਇਹ ਤੇ ਦੇਖੋ ਲੱਤ ਥੋੜੀ, ਇਹ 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 ਰੀਜ਼ਨ ਉਹਦੇ ਨਾਲ ਤਾਂ ਨਹੀਂ ਹੋਊਗੀ। ਇਹ ਉਹਦਾ ਬਾਕੀ ਡਾਕਟਰ ਸਾਹਿਬ ਦੱਸਣਗੇ ਵੀ ਕੀ ਕਿਸ ਕਰਕੇ ਡੈਥ ਹੋਈ ਹੈ।
ਮਤਲਬ ਗਿਆਰਾਂ ਸੌ ਪਰਚਿਆਂ ਦਾ ਅੰਕੜਾ ਹੈ, ਜ਼ਮੀਨੀ ਪੱਧਰ ਤੇ ਕੀ ਹੈ?
ਆਂਕੜਾ ਨਹੀਂ ਜੀ, ਦੋ ਸੌ ਦਸ, ਦੋ ਕੁਇੰਟਲ ਦਸ ਕਿਲੋ ਦੇ ਹੈਰੋਇਨ ਅਸੀਂ ਲਾਸਟ ਛੇ ਮੰਥ 'ਚ ਰਿਕਵਰ ਕੀਤੀ ਹੈ। ਇਹ ਜ਼ਮੀਨੀ ਆંਕੜਾ ਨਹੀਂ ਹੈ।
ਹੂੰ
ਅਸੀਂ ਇਹ ਇਹ ਜਿਹੜਾ ਹੈਗਾ ਵੀ ਤੁਸੀਂ ਜ਼ਮੀਨੀ ਆંਕੜਾ ਕਹੋਗੇ, ਇਸ ਤੋਂ ਇਲਾਵਾ ਵੀ ਅਸੀਂ ਬਹੁਤ ਮੁਕੱਦਮੇ ਦਰਜ ਕੀਤੇ ਨੇ, ਜਿਹੜੇ ਆ ਜਿਹੜੇ ਗੋਲੀਆਂ ਦੇ ਦੂਸਰੇ ਦੇ ਕਾਫੀ ਮੁਕੱਦਮੇ ਦਰਜ ਕੀਤੇ ਨੇ। ਅਸੀਂ ਜ਼ਮੀਨੀ ਆંਕੜਾ ਨਹੀਂ ਅਸੀਂ ਦੱਸ ਰਹੇ, ਜੋ ਫੈਕਟ ਹੈਗਾ ਉਹ ਦੱਸ ਰਹੇ ਹਾਂ ਤੁਹਾਨੂੰ।
ਤੁਹਾਡਾ ਸਰ ਨੈਕਸਟ ਸਟੈਪ ਕੀ ਹੋਏਗਾ?
ਨੈਕਸਟ ਸਟੈਪ ਜਿਹੜਾ ਹੈਗਾ, ਅਸੀਂ ਜਿਹਦੇ ਖਿਲਾਫ ਵੀ ਬਿਆਨ ਲਿਖਾਂਗੇ, ਮੁਕੱਦਮਾ ਦਰਜ ਕਰਾਂਗੇ, ਅਸੀਂ ਗ੍ਰਿਫਤਾਰ ਕਰਾਂਗੇ, ਜਿਹੜਾ ਵੀ ਹੋਊਗਾ ਇਸ ਦੇ ਵਿੱਚ ਆਏਗਾ। ਅਸੀਂ ਤਿਆਰ ਬੈਠੇ ਹਾਂ।
ਤਾਂ ਗੱਲਬਾਤ ਕੀਤੀ ਐਸਪੀ ਸਾਹਿਬ ਦੇ ਨਾਲ, ਉਹਨਾਂ ਦਾ ਇਹ ਕਹਿਣਾ ਹੈ ਕਈ ਤਰ੍ਹਾਂ ਦੇ ਕਿ ਅਸੀਂ ਇੰਨੇ ਪਰਚੇ ਦਰਜ ਕੀਤੇ ਹੈ, ਸਭ ਕੁਝ ਕੀਤਾ ਹੈ, ਪਰ ਅਸਲ ਹਕੀਕਤ ਜਿਹੜੀ ਆ ਉਹ ਆ ਆ ਚੀਜ਼ਾਂ ਬਿਆਨ ਕਰ ਰਹੀਆਂ ਆ। ਜਿਹੜੀਆਂ ਮਾਵਾਂ ਭੈਣਾਂ ਜਿਹੜੀਆਂ ਆਪਣੇ ਪਰਿਵਾਰਾਂ ਨੂੰ ਆਪਣੇ ਬੱਚਿਆਂ ਦੀਆਂ ਲਾਸ਼ਾਂ ਲੈ ਕੇ ਬੈਠੀਆਂ, ਅਸਲ ਹਕੀਕਤ ਜਿਹੜੀ ਆ ਉਹ ਬਿਆਨ ਕਰ ਰਹੀ ਆ। ਉਹ ਆ ਤਸਵੀਰ ਬੜੀ ਭਿਆਨਕ ਤਸਵੀਰ ਹੈ ਪੰਜਾਬ ਦੀ, ਗੁਰੂ ਹਰਸਹਾਏ ਦੀ ਇਹ ਤਸਵੀਰ ਹੈ ਜਿੱਥੇ ਤੁਸੀਂ ਇਹ ਦੇਖ ਰਹੇ ਹੋ। ਲੋਕ ਆਵਾਜ਼ ਟੀਵੀ ਦੇ ਨਾਲ ਤੁਸੀਂ ਇਹ ਸਾਰੀ ਰਿਪੋਰਟ ਦੇਖੀ ਹੈ। ਆ ਤੁਹਾਡੇ ਟੀ-ਸ਼ਰਟ ਪਾਈ ਹੈ ਯੁੱਧ ਨਸ਼ਿਆਂ ਵਿਰੁੱਧ ਦੀ, ਨਸ਼ਾ ਖਤਮ ਫਿਰ ਵੀ ਨਹੀਂ ਹੋਇਆ, ਤੁਸੀਂ ਟੀ-ਸ਼ਰਟ ਵੀ ਪਾ ਲਈ ਪਿੰਡ 'ਚ ਹੈ।
ਅਸੀਂ ਨਸ਼ਾ ਕਰਦੇ ਨਹੀਂ ਭਾਈ ਕੋਈ।
ਨਹੀਂ, ਮੈਂ ਇਹ ਕਹਿਣਾ ਵੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਤੁਸੀਂ ਟੀ-ਸ਼ਰਟ ਪਾਈ ਹੈ।
ਬਾਈ ਨੇ ਯੁੱਧ ਨਸ਼ਾ ਵਿਰੁੱਧ ਵਾਲੀ।
ਮੈਂ ਤਾਂ ਵੈਸੇ ਟੀ-ਸ਼ਰਟ ਪਾਈ ਹੈ ਜੀ।
ਨਹੀਂ, ਉਹ ਯੁੱਧ ਨਸ਼ਾ ਯੁੱਧ ਖਤਮ ਹੋਇਆ ਨਸ਼ਾ ਕਿ ਨਹੀਂ ਹੋਇਆ?
ਨਹੀਂ ਹੋਇਆ ਭਾਈ।
ਨਹੀਂ ਹੋਇਆ, ਫਿਰ ਇਹ ਟੀ-ਸ਼ਰਟ ਵੈਸੇ ਹੀ ਪਾ ਲਈ ਤੁਸੀਂ?
ਨਾ। ਨਹੀਂ, ਮੈਂ ਆਪਾਂ ਤਾਂ ਕਰਦੇ ਨਹੀਂ ਕੋਈ ਨਸ਼ਾ।
ਤੁਸੀਂ ਨਹੀਂ ਕਰਦੇ, ਜਿਹੜਾ ਕਰ ਅਸੀਂ ਨਹੀਂ ਇਹ ਕਹਿੰਦੇ, ਹੁਣ ਮੈਂ ਪਾ ਲਈ ਇਹ, ਮਤਲਬ ਪਿੰਡ ਚੋਂ ਖਤਮ ਹੋਇਆ ਕਿ ਨਹੀਂ ਹੋਇਆ?
ਨਹੀਂ ਹੋਇਆ।
ਯੁੱਧ ਨਸ਼ਾ ਵਿਰੁੱਧ ਨਹੀਂ ਹੈਗਾ ਇੱਥੇ?
ਨਹੀਂ ਜੀ।
ਠੀਕ ਹੈ,
ਹਾਂਜੀ।
ਇੱਥੇ ਸੈਮੀਨਾਰ ਹੋਏ ਆ ਯੁੱਧ ਨਸ਼ਾ ਵਿਰੁੱਧ?
ਤੁਸੀਂ ਵੀ ਇਹ ਗੱਲ ਮੰਨਦੇ ਹੋ?
ਨਹੀਂ ਜੀ, ਨਹੀਂ ਹੋਇਆ।
ਕੋਈ ਸੈਮੀਨਾਰ ਨਹੀਂ ਹੋਇਆ?
ਹੋਏ ਆ ਜੀ, ਪਿਛਲੇ ਮਹੀਨੇ ਸੈਮੀਨਾਰ ਹੋਇਆ ਸੀ ਤੁਹਾਡੇ ਪਿੰਡ।
ਸਾਡੇ ਪਿੰਡ ਤਾਂ ਨਹੀਂ ਹੋਇਆ ਕੋਈ।
ਨਹੀਂ ਹੋਇਆ।
ਨਹੀਂ ਹੋਇਆ।
ਤਾਂ ਇਹ ਤਸਵੀਰਾਂ ਸਿਰਫ ਟੀ-ਸ਼ਰਟਾਂ ਉਹ ਨੌਜਵਾਨਾਂ ਦੇ ਪਾਈਆਂ ਜ਼ਰੂਰ ਹੈ, ਪਰ ਇਹ ਯੁੱਧ ਨਸ਼ਿਆਂ ਵਿਰੁੱਧ ਦੀਆਂ ਨਹੀਂ ਹੈ। ਤਾਂ ਤੁਸੀਂ ਦੇਖਿਆ ਗੁਰੂ ਹਰਸਹਾਏ ਤੋਂ ਸਾਡੀ ਰਿਪੋਰਟ, ਮਾਵਾਂ ਬਿਲਕ ਰਹੀਆਂ, ਤਿੰਨ ਤਿੰਨ ਲਾਸ਼ਾਂ ਰੱਖੀ ਰੱਖੀਆਂ ਸੜਕ ਦੇ ਉੱਤੇ, ਹਾਲਾਤ ਬੜੇ ਮੰਦੇ ਨੇ ਪੰਜਾਬ ਦੇ।